ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣਾ ਪੰਜਾਬੀ ਸੂਟ ਕਲੈਕਸ਼ਨ ਤੇ। ਅਸੀਂ ਬਹੁਤ ਸੋਹਣੇ ਕਸਟਮਰ ਦੇ ਕੁਝ ਕੁ ਸੂਟ ਰੈਡੀ ਕੀਤੇ ਆ ਤੇ ਆਓ ਦੇਖਦੇ ਹਾਂ ਆਪਣਾ ਫਰਸਟ ਸੂਟ। ਜਿਹੜਾ ਸਾਡਾ ਫਰਸਟ ਸੂਟ ਆਏਗਾ, ਇਹ ਹੈਗਾ ਨੈਚੁਰਲ ਕਰੇਪ ਤੇ। ਇਹਦਾ ਤੁਸੀਂ ਵਰਕ ਚੈੱਕ ਕਰੋ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਆਏਗਾ ਇਹਦੀ ਸਲੀਵਸ ਤੇ ਵਰਕ, ਤਾਂ ਨਾਲ ਹੀ ਆਏਗਾ ਇਹਦੇ ਬਾਟਮ ਤੇ ਵਰਕ। ਨੀਡਲ ਥ੍ਰੈਡ ਦਾ ਵਰਕ ਕੀਤਾ, ਨਾਲ ਇਹਦੀ ਆਏਗਾ ਚਨੌਨ ਦਾ ਦੁਪੱਟਾ ਤੇ ਦੁਪੱਟੇ ਦੀਆਂ ਛੋਟੀਆਂ ਕੰਨੀਆਂ ਤੇ ਵੀ ਵਰਕ ਆਏਗਾ। ਤੁਸੀਂ ਵਰਕ ਲਾਗੋਂ ਚੈੱਕ ਕਰੋ। ਇੱਕ ਫਰੰਟ ਸਾਈਡ ਤੇ ਸਾਰਾ ਪੂਰਾ ਹੈਵੀ ਵਰਕ ਆਏਗਾ। ਜਿਹੜਾ ਸਾਡਾ ਨੈਕਸਟ ਸੂਟ ਆਏਗਾ, ਇਹ ਆਏਗਾ ਸਿਲਕ ਪਸ਼ਮੀਨਾ ਫੈਬਰਿਕ ਤੇ। ਇਹਦੇ ਅਸੀਂ ਚਾਕ ਰੈਡੀ ਕੀਤੇ ਆ, ਘੇਰਾ ਕੀਤਾ, ਆਰੀ ਦਾ ਵਰਕ ਕੀਤਾ ਇਹ ਤੇ ਨਾਲ ਇਹਦੀਆਂ ਆਉਣਗੀਆਂ ਸਲੀਵ। ਤਾਂ ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਫੈਬਰਿਕ ਤੇ, ਕਿਸੇ ਵੀ ਸ਼ੇਡ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਜੇ ਰੈਡੀ ਹੋਣਾ। ਤੇ ਨੈਕਸਟ ਸੂਟ ਵੀ ਆਏਗਾ ਸਾਡਾ ਸਿਲਕ ਪਸ਼ਮੀਨਾ ਫੈਬਰਿਕ ਤੇ। ਇਹਦਾ ਪਹਿਲਾਂ ਤੁਸੀਂ ਵਰਕ ਚੈੱਕ ਕਰੋ। ਵਰਕ ਇਹਦਾ ਬਿਲਕੁਲ ਸਿੰਪਲ ਸੋਬਰ ਸਰਦਾਰੀ ਸੂਟ ਆ। ਵਰਕ ਤੇ ਲੱਗ ਕੇ ਰੱਖਿਆ। ਇਹਦੇ ਘੇਰੇ ਤੇ ਆਏਗਾ, ਨਾਲ ਵਿੱਚ ਛੋਟੀ ਛੋਟੀਆਂ ਬੂਟੀਆਂ ਆਉਣਗੀਆਂ ਤੇ ਨਾਲ ਹੀ ਇਹਦੀ ਆਏਗਾ ਇਹ ਵਾਲਾ ਸਲੀਵਸ ਤੇ ਵਰਕ। ਇਹ ਸੂਟ ਦੀ ਜਿਹੜੀ ਸ਼ੇਡ ਸੀ ਉਹ ਰਸਟ ਕਲਰ ਦੀ ਸੀ ਤੇ ਆਪਾਂ ਉਹਦੇ ਨਾਲ ਦਾ ਸੇਮ ਰਸਟ ਕਲਰ ਦਾ ਦੁਪੱਟਾ ਰੈਡੀ ਕਰਕੇ ਫੋਰ ਸਾਈਡ ਤੇ ਉਹਦੇ ਨਾਲ ਲੈਸ ਲਗਾਈ ਹੈ। ਇਹਨਾਂ ਵਿੱਚ ਤੁਸੀਂ ਕਿਸੇ ਵੀ ਡਿਜ਼ਾਈਨ ਤੇ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਹੋਵੇ ਤੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਨੂੰ WhatsApp ਕਾਲ ਮੈਸੇਜ ਤੁਸੀਂ ਕਰਕੇ ਆਪਣਾ ਆਰਡਰ ਦੇ ਸਕਦੇ ਹੋ।